ਓਏ ਬੇਕਰੀ।
ਟੈਂਕ ਭਰ ਗਿਆ ਇਹਨਾਂ ਦਾ।
ਮੈਨੂੰ ਪਤਾ ਹੀ ਨਹੀਂ ਹੈਗਾ।
ਉਹ ਇੰਨਾ ਸਕੂਟੀ ਦਾ ਬਹੁਤ ਟਾਈਮ ਦੀ ਆ ਰਹੀ ਹੈ ਤਾਂ ਆਹ ਸਕੂਟੀ ਦੀ।
ਹਾਂ। ਲੰਘ ਜਾਓ ਹੁਣ ਇਹਨੂੰ ਫਿਰ।
ਇਹਦੇ ਨਾਲ ਮੈਂ ਇੱਕ ਵਾਰੀ ਬੋਲ ਜੇ ਪਿਆ ਸੀ, ਪਤਾ ਨੀ ਕੀ ਕਰ ਮੇਕ ਭਰੀਆਂ ਪਈਆਂ ਨੇ, ਰੇੜੀਆਂ ਜਾਂ ਭਰੀਆਂ ਪਈਆਂ ਨੇ ਅਮਰੂਦਾਂ ਨਾਲ।
ਆਈਸਕ੍ਰੀਮਾਂ ਖਾਈ ਜਾਂਦੇ ਨੇ। ਨਿੰਬੂ, ਆਲੂ ਬੁਖਾਰਾ ਵੀ ਹੈ ਤੇ ਆਲੂ ਬੁਖਾਰਾ ਬਹੁਤ
ਆਲੂ ਬਾਰੇ ਲੈ ਲੈਣੇ ਆ ਕੇ ਲੈ ਕੇ ਜਾਓ, ਪਰ ਬਾਹਲੇ ਨਹੀਂ ਲੈਣੇ, ਬਾਕੀ ਜ਼ਿਆਦੇ ਵੀ ਨਹੀਂ ਲੈਣੇ।
ਲੈ ਲਿਓ। ਬਾਲੇ ਬਾਲੇ ਪਿੱਲੇ ਜਿਹੇ ਨਾ ਲਿਓ।
ਜ਼ਿਆਦੇ ਦਾ ਇਹ ਨਹੀਂ ਫਾਇਦਾ, ਖਰਾਬ ਹੋਈ ਜਾਂਦੇ ਨੇ, ਫਿਰ ਕੋਈ ਖਾਂਦਾ ਨਹੀਂ।
ਨਿੱਕੇ ਨਿੱਕੇ ਸੇਬ ਜਿਹੇ ਕਿੰਨੇ ਪਏ ਨੇ। ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome ਹੈ ਤੁਹਾਡਾ ਆਪਣੇ YouTube channel star family ਤੇ। ਹੋਰ ਸੁਣਾਓ ਜੀ, ਕਿਵੇਂ ਹੋ ਸਾਰੇ ਜਣੇ, ਠੀਕ ਹੋ? ਤਰੀਕ ਹੋ ਗਈ ਅੱਜ 3 ਤਰੀਕ ਹੋ ਗਈ ਆ ਤੇ ਟਾਈਮ ਹੋ ਗਿਆ 1:30, 1:30 ਵੱਜ ਗਿਆ ਮੈਨੂੰ ਲੱਗਦਾ ਹਨਾ, 1:30 ਦਾ ਟਾਈਮ ਹੋ ਗਿਆ ਦੁਪਹਿਰ ਦਾ। ਤੇ ਅੱਜ ਹੈਗੀ ਹੈ exhibition ਬੁਢਲਾਡੇ। ਇੱਕ ਦਾ ਬਾਈ ਦਾ ਕਮੈਂਟ ਆਇਆ, ਬਾਈ ਸੀ ਪਤਾ ਨਹੀਂ ਭੈਣ ਸੀ, ਕਹਿੰਦਾ ਬੁਢਲਾਡੇ ਨਹੀਂ ਬੁਢਲਾਡਾ।
ਬੁਢਲਾਡੇ
ਹੁਣ ਉਹ ਹਾਂ ਸ਼ਾਰਟਕਟ ਬੋਲ ਦਿੰਦੇ ਆ ਬਾਈ, ਬੋਲਦੇ ਤਾਂ ਅਸੀਂ ਬੁਢਲਾਡਾ ਹੀ ਆ, ਸਾਨੂੰ ਬੁਢਲਾਡਾ ਕਿਹੜਾ ਔਖਾ ਲੱਗਦਾ, ਬੁਢਲਾਡਾ ਹੀ ਕਹਿ ਦਿੰਦੇ ਆਗੇ।
ਬੁਢਲਾਡਾ ਸ਼ਾਰਟਕਟ ਹੈ। ਬੁਢਲਾਡਾ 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 ਲਿਖਦੇ ਬੁਢਲਾਡਾ, ਬੋਲਦੇ ਬੁਢਲਾਡਾ,
ਹਾਂ, ਤੇ ਉਹ ਸ਼ਾਇਦ ਆਪਣੇ ਏਰੀਏ ਦੇ ਹੀ ਆ ਉਹ ਬਾਈ।
ਬੁਢਲਾਡੇ ਆ।
ਤੇ ਆਪਾਂ ਚੱਲੇ ਆ ਜੀ exhibition ਤੇ ਬੁਢਲਾਡੇ ਸ਼ਹਿਰ।
ਉਹ ਵੀ ਬੁਢਲਾਡਾ ਵੀ ਸੀ ਮੀਨੂ ਕੌਰ।
ਸਾਰੇ ਹਾਂ ਬੁਢਲਾਡਾ ਕਹਿੰਦੇ ਨੇ, ਬੁਢਲਾਡਾ।
ਕਹਿੰਦੀ ਕੱਲ ਨੂੰ ਬੁਢਲਾਡੇ ਜਾਣਾ ਮੈਂ।
ਮੀਨੂ ਕੌਰ ਤੁਹਾਨੂੰ ਗਾਇਸ ਵੀਰੇ ਨਾਲ ਮਿਲਾਵਾਂਗੇ। ਤੁਸੀਂ ਅੰਦਰ ਨਹੀਂ ਜਾਣਾ, ਉਦੋਂ ਤੋਂ ਵਗ ਜਾਣਗੀਆਂ ਉਹ ਜਦੋਂ ਤੁਸੀਂ ਵਾਪਸ ਆਓ।
ਮੈਂ ਅੰਦਰ ਹੀ ਨਹੀਂ ਜਾਂਦਾ, ਮੈਂ ਤਾਂ ਛੱਡ ਕੇ ਉਹਦੀ
ਤੇ ਅੱਜ ਉੱਥੇ ਜਿਹੜੇ ਕਿ ਬਹੁਤ ਆਪਣੇ ਇਨਫਲੂਐਂਸਰ, ਯੂਟਿਊਬਰ ਹਨਾ ਪਹੁੰਚਣਗੇ। ਆਪਾਂ ਤਾਂ ਜਾ ਕੇ ਦੇਖਦੇ ਹਾਂ, ਵੈਸੇ ਕਾਫੀਆਂ ਨੇ ਆਉਣਾਗਾ, ਦੇਖਦੇ ਹਾਂ ਵੀ ਕੌਣ ਕੌਣ ਆ। ਤੇ ਬਾਕੀ ਤੁਹਾਨੂੰ ਵੀ ਨਾਲ ਦੀ ਨਾਲ ਮਿਲਾਵਾਂਗੇ ਤੇ ਨਾਲ ਦੀ ਨਾਲ ਦਿਖਾਵਾਂਗੇ ਵੀ exhibition ਦੇ ਵਿੱਚ ਕੀ ਕੀ ਚੀਜ਼ਾਂ, ਕਿਹੜਾ ਕਿਹੜਾ ਕੱਪੜੇ, ਕਿੱਦਾਂ ਦੀ ਵੈਰਾਈਟੀ ਆ, ਸਾਰਾ ਕੁਝ।
ਹਾਂ ਕੀ ਲੱਗ ਗਿਆ।
ਬਣੇ ਰਹੋ ਵੀਡੀਓ ਦੇ ਨਾਲ ਐਂਡ ਤੱਕ, ਵੀਡੀਓ ਜ਼ਰੂਰ ਦੇਖਿਓ। ਤੇ ਇੱਧਰ ਬੋਹਾ ਦਾ ਹਾਲ, ਇੱਧਰ ਤਾਂ ਬਾਹਲਾ ਉੱਚਾ ਗਾ ਹੰਪ ਜਿਹਾ ਤੇ ਨਾ ਬਹੁਤ ਜ਼ਿਆਦਾ ਖਰਾਬ ਹੋ ਰਿਹਾ, ਤਾਂ ਜਮੀ ਟੁੱਟ ਗਿਆ ਇੱਥੋਂ ਦਾ ਰਾਹ ਜਿਹਾ।
ਦਾ ਪਾਣੀ ਹੈ, ਘਰਾਂ ਦਾ ਪਾਣੀ ਹੈ, ਇਹਨਾਂ ਦਾ ਪਾਣੀ ਹੈ, ਘਰਾਂ ਦਾ ਪਾਣੀ ਹੈ, ਸਾਰਿਆਂ ਦਾ ਉਰੇ ਹੀ ਆਉਂਦਾ, ਸੜਕ ਤੇ ਆਉਂਦਾ ਸਾਰੇ ਘਰਾਂ ਦਾ ਪਾਣੀ।
ਇਹਨਾਂ ਦਾ ਪਾਣੀ ਵੀ ਇੱਥੋਂ ਦੀ ਨਿਕਲਦਾ। ਬਾਰਿਸ਼ ਰੋਜ਼ ਰੋਜ਼ ਹੋ ਜਾਂਦੀ ਆ। ਤੇ
ਪੈਲਸ ਦਾ ਉਰੇ ਆਉਂਦਾ,
ਪੈਲਸ ਦਾ ਵੀ ਇਹਦਾ।
ਸਭ ਪਾਸੇ ਦਾ ਉਰੇ ਆਉਂਦਾ। ਹੋਰ ਕਿੱਧਰ ਜਾਂਦਾ ਇਹਨਾਂ ਦਾ ਪਾਣੀ? ਸੜਕ ਤੇ ਹੀ ਆਉਂਦਾ। ਸਾਈਡਾਂ ਉੱਚੀਆਂ ਨੇ, ਸੜਕ ਨੀਵੀਆਂ ਨੇ, ਸਾਈਡਾਂ ਉੱਚੀਆਂ। ਆਹ ਦੇਖ, ਆਹ ਪੈਲਸ ਦਾ ਪਾਣੀ ਆ, ਹੋਰ ਆ ਕਾਹਦਾ?
ਲਓ ਜੀ, ਇਹ ਹੈਗਾ ਬੁਢਲਾਡਾ ਆਪਣੇ ਤੋਂ 10 ਕਿਲੋਮੀਟਰ ਬੋਹਾ ਤੋਂ।
ਕੋਈ 11 ਨਾ ਕਹਦੇ।
ਉਹ ਪਤਾ ਬੋਰਡ ਦਿਖਾਤਾ 10 ਕਿਲੋਮੀਟਰ ਵਾਲਾ। ਫੋਨ ਲੈ ਕੇ ਆਈ ਆ ਉਹਦਾ। ਜਿਹੜੇ ਆਪਣੇ ਚੈਨਲ ਤੇ ਪਹਿਲੀ ਵਾਰ ਹੋ ਤਾਂ ਪਲੀਜ਼ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਜੀ, ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੂਗੀ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਤੇ ਬਾਕੀ ਜਿਹੜੀ ਵੀ ਵੈਰਾਈਟੀ ਕੁਝ ਵੀ ਹੋਇਆ ਤੇ ਆਪਾਂ ਉਹ ਤੁਹਾਨੂੰ ਸਾਰੀ ਵੀਡੀਓ ਦੇ ਰਾਹੀਂ ਦਿਖਾਵਾਂਗੇ। ਲਓ ਜੀ, ਆਪਾਂ ਪਹੁੰਚ ਗਏ ਹਾਂ ਬੁਢਲਾਡੇ ਬਾਜ਼ਾਰ ਦੇ ਵਿੱਚ। ਇੱਥੇ ਆਪਾਂ ਨਾ ਚੁੰਨੀਆਂ ਡਾਈ ਕਰਨੀਆਂ ਦੇਣੀਆਂ ਸੀ। ਆਪਣੇ ਪਿੰਡ ਵਾਲਾ ਜਿਹੜਾ ਬਾਈ ਉਹ ਥੋੜਾ ਬਿਮਾਰ ਹੋ ਗਿਆ ਚੁੰਨੀਆਂ ਵਾਲਾ, ਤੇ ਉਹ ਆ ਨਹੀਂ ਰਿਹਾ, ਫਿਰ ਇਸ ਕਰਕੇ ਆਪਾਂ ਇੱਥੇ ਦੇ ਦਾਂਗੇ, ਜੇ ਜਾਂਦੇ ਹੋਏ ਫੜ ਕੇ ਲੈ ਜਾਂਗੇ। ਤੇ ਹੁਣ ਆਪਾਂ ਚੱਲਦੇ ਆਂਗੇ exhibition ਵੱਲ ਨੂੰ। ਹਾਂ।
ਨਾ ਵੀ ਉੱਥੋਂ ਚੜੇ ਆਪਾਂ ਤਾਂ।
ਅੱਛਾ, ਲਓ ਜੀ, ਪਹੁੰਚ ਗਏ ਆਪਾਂ ਆਪਣੀ ਲੋਕੇਸ਼ਨ ਤੇ।
ਆਹ ਕਰਾ ਲਓ ਬਾਲ ਬਾਲ ਕਰਾ।
ਇੱਥੇ ਪਹੁੰਚਣਾ ਸੀ ਵਾਈਟ ਫੋਰਟ 'ਚ। ਦੇਖ ਗੱਡੀਆਂ ਖੜੀਆਂ, ਇੱਥੇ ਰੱਖ। ਬੀਬੀਆਂ ਨੇ ਪੂਰੇ ਆਓ ਆ ਰਹੇ ਨੇ ਮਨਪ੍ਰੀਤ ਹੁਣੀ ਉਹਦੇ
ਆਹ ਗੇਟ ਹੈ ਲੈ ਕਰਾ ਕਰ।
ਹਾਂ, ਖੜੇ ਨੇ।
ਆਉਣਾ।
ਇਹ ਜਿਹਦੇ ਤੂੰ ਜਾਂਦੀ ਮੈਂ ਨਹੀਂ ਜਾਂਦਾ ਹੁੰਦਾ।
ਹਾਂ, ਆਪਾਂ ਵੀ ਗਏ ਖੜ। ਗਰਮੀ ਲੱਗਦੀ ਹੈ। ਮੈਂ ਖੁਸ਼ ਹੋ ਗਈ ਦੇਖ ਕੇ।
ਮੈਂ ਕਿਹਾ ਸਿੱਧਾ ਕਰਕੇ ਫੋਨ।
ਲੈ ਇਹ ਕਿੱਥੇ ਲੱਗਿਆ? ਹਾਏ ਓਏ ਓਏ ਗੱਗੂ, ਅੱਜ ਪੱਗ ਬੰਨ ਕੇ ਆਇਆ ਹੈ।
ਚੱਲ ਮੇਰੀ ਮੀਨੂ ਤੇਰੇ ਨਾਲ ਮਿਲਾਵਾਂ।
ਖੜ ਜਾ, ਉਹ ਕਰੀ ਜਾਂਦੇ
ਹੈਂ?
ਵੀਡੀਓ ਬਣਾਉਂਦੇ ਆ, ਵੀ ਮਿਲਦੇ ਆ।
ਖੜ ਜਾ। ਖੜ ਜਾ ਆ, ਖੜ ਜਾ। ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ?
ਵਾਸਤੇ ਆਏ ਆ।
ਮੇਰੀ ਜਠਾਣੀ ਤੁਹਾਡੀ ਬਹੁਤ ਵੱਡੀ ਫੈਨ ਹੈ। ਕਹਿੰਦੀ ਮੈਂ
ਹਾਂ, ਫੈਨ ਆ ਸੀ, ਮੈਂ ਤਾਂ ਜ਼ਰੂਰ ਮਿਲਣਾ।
ਤੁਸੀਂ ਮੇਰੇ ਭੈਣ।
ਹੋਰ ਠੀਕ ਹੋ?
ਹਾਂਜੀ, ਵਧੀਆ।
ਤੁਸੀਂ ਕਦੋਂ ਆਏ?
ਮੈਂ ਸਾਨੂੰ ਹੋ ਗਿਆ ਘੰਟਾ ਕੁ ਹੋ ਗਿਆ। ਨਹੀਂ, ਹਸਬੈਂਡ ਆਏ ਨਾਲ।
ਅੱਛਾ, ਸਾਨੂੰ ਤਾਂ ਐ ਸੀ ਵੀ ਤੁਸੀਂ ਵੀ ਵਗ ਜਾਣੇ ਆ। ਮੈਂ ਤਾਂ ਐਂ ਕਹਿੰਦੀ ਸੀ, ਮੈਂ ਦੀਦੀ ਨੂੰ ਮਿਲਣਾ।
ਹਾਂਜੀ। ਨਹੀਂ, ਸਾਨੂੰ 3 ਘੰਟੇ ਲੱਗ ਗਏ ਸਫ਼ਰ।
ਨਾ ਉਹ ਨਾ ਵਗ ਜਾਏ।
ਦੂਰ ਦੇ ਆ।
ਲੰਬਾ ਦੂਰ ਦਾ। ਪ੍ਰਗਟ ਵੀ ਆਇਆ?
ਨਹੀਂ, ਪ੍ਰਗਟ ਦਾਦੀ ਕੋਲੇ ਹੈ। ਹਾਂਜੀ, ਉਹ ਢਿੱਲਾ ਜਿਹਾ ਸੀਗਾ ਇਸ ਕਰਕੇ।
ਠੀਕ।
ਤੁਹਾਡੀ ਵੀਡੀਓ ਬਹੁਤ ਵਧੀਆ ਹੁੰਦੀ ਹੈ ਦੀਦੀ, ਤੁਸੀਂ ਰੋਂਦਿਆਂ ਨੂੰ ਹਸਾ ਦਿੰਦੇ ਹੋ।
4 ਵਜੇ ਦੀ।
ਠੀਕ, ਕੋਈ ਗੱਲ ਨੀ, ਚਲੋ ਫੇਰ ਕਰਾਂਗੇ।
ਲੋਕ ਤਾਂ ਲੈ ਕੇ ਆਉਣੇ ਨੇ।
ਜਿੰਨਾ ਕੁ ਸਾਨੂੰ ਵਾਹਿਗੁਰੂ ਨੇ ਦਿੱਤਾ ਹੈ, ਸਾਨੂੰ ਇੰਨਾ ਹੀ ਹੈ ਕਿ ਸੋਹਣੇ ਦੇਖ ਕੇ ਰਾਜੀ ਰਹੀਏ, ਆਪ ਦੇ ਕੰਮ ਨਹੀਂ ਆਉਣਾ। ਸਾਨੂੰ ਦੇਖ ਕੇ ਇਹੀ ਚੀਜ਼ ਦਾ ਮਕਸਦ ਹੈ ਸਾਡਾ।
ਤਾਂ ਤੁਹਾਨੂੰ exhibition ਦੇ ਵਿੱਚ ਜਾ ਕੇ ਤਸਵੀਰਾਂ ਦਿਖਾਉਂਦੇ ਹਾਂ ਲਾਈਵ, ਤਾਂ ਜਿੱਥੇ ਤੁਸੀਂ ਦੇਖ ਸਕਦੇ ਹੋ।
ਅਮਿਤਾ ਦੀਦੀ ਕੋ ਥੋੜਾ ਸੀ ਨਾ ਮੁੰਡਿਆ
ਤੁਸੀਂ ਮੈਨੂੰ ਪਛਾਣਿਆ?
ਯਾਰ, ਮੈਨੂੰ ਐ ਲੱਗਦਾ ਮੈਂ ਤੁਹਾਨੂੰ ਦੇਖਿਆ।
ਤੁਹਾਡੇ ਤੋਂ ਕੰਮ ਕਰਵਾਇਆ ਸੀ ਵਿਆਹ ਤੇ ਆਪਣੀ ਸਿਸਟਰ ਦੀ ਮੈਂ ਮੈਰਿਜ ਤੇ ਸੂਟ ਰੈਡੀ ਕਰਵਾਏ ਸੀਗੇ। ਸੌਂਦਾ ਸਿੰਘ ਤੋਂ ਸਬਜ਼ੀ ਤੇ ਬ੍ਰਾਈਡ ਦੇ ਸੂਟ ਨਹੀਂ ਸੀ ਰੈਡੀ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਠੀਕ ਹੈ, ਮੈਨੂੰ ਲੱਗਿਆ ਮੈਂ ਤੁਹਾਨੂੰ ਦੇਖਿਆ ਹੈਗਾ, ਮੈਨੂੰ ਲੱਗਿਆ ਮੈਂ ਇਹਨਾਂ ਨੂੰ ਦੇਖਿਆ।
ਤੁਹਾਡੇ ਸਿਸਟਰ ਸੀ। ਕਿਵੇਂ, ਠੀਕ ਹੋ?
ਬਹੁਤ ਵਧੀਆ, ਤੁਸੀਂ ਦੱਸੋ? ਲੈ ਮੈਂ ਤਾਂ ਸੋਚੀ ਨਹੀਂ ਸੀ ਆਪਾਂ ਅੱਜ ਮਿਲਾਂਗੇ।
ਅਸੀਂ ਸੋਚਿਆ ਸੀ।
ਠੀਕ ਹੈ ਠੀਕ ਹੈ ਠੀਕ ਹੈ।
ਦੇਖਦੇ ਸੀ ਅਸੀਂ।
ਹੈਲੋ ਜੀ ਸਾਰਿਆਂ ਨੂੰ, ਕਿਵੇਂ ਹੋ ਤੁਸੀਂ ਸਾਰੇ ਜਣੇ? ਸੋ ਅੱਜ ਆਪਾਂ ਦੀਦੀ ਨੂੰ ਮਿਲੇ ਆ, ਬੜਾ ਹੀ ਵਧੀਆ ਲੱਗਿਆ ਦੀਦੀ ਨੂੰ ਮਿਲ ਕੇ। ਫੋਟੋ ਤਾਂ ਇਹਨਾਂ ਨੇ ਕਰਵਾਈ ਨਹੀਂ, ਹਾਲੇ ਤੱਕ ਵਲੌਗ ਹੀ ਸਟਾਰਟ ਕੀਤਾ ਹੈ। ਪਹਿਲਾਂ ਜੀ ਮੇਰੇ ਨਾਲ।
ਨਹੀਂ, ਪਹਿਲਾਂ ਤੁਸੀਂ ਉਧਰ ਬੀਜੀ ਸੀ ਤਾਂ।
ਹਾਂ, ਇਹ ਗੱਲ ਸਹੀ ਹੈ। ਓਹੋ, ਆਜੋ ਆਜੋ।
ਉਹ ਕੁੜੀਆਂ ਨੇ ਜਿਨ੍ਹਾਂ ਨੇ ਮੈਨੂੰ ਲੱਗਦਾ ਪੇਪਰ ਪਾਸ ਕੀਤਾਗਾ।
ਉਹ ਉਹਦੀ ਸੱਸ ਹੈ ਬੁਢਲਾਡੇ ਵਾਲੀ ਦੀ ਆ।
ਹਾਂ ਹਾਂ, ਜਾਣਾ ਮਿਲਣਾ?
ਮਿਲ ਲੈਂਦੇ ਨੇ।
ਦੇਖ ਲੈ, ਮਿਲਣਾ ਜੇ ਆ ਜਾ, ਮਿਲਾਵਾਂ।
ਰੇਟ ਦਾ
ਕੌਣ?
ਆ ਕਾਹਦੀ
ਸ਼ੈਂਪੂ ਪ੍ਰੋਡਕਟ ਆਇਆ। ਚੱਲ ਦੇਖੀਏ ਹੁਣ ਆਪਾਂ ਸਟਾਲਾਂ ਚੈੱਕ ਕਰੀਏ। ਇੱਧਰ ਵੀ ਆ, ਕਿੱਧਰ ਆ ਸੀ?
ਸਟਾਰਟ ਕਰੀਏ।
ਉਹਨਾਂ ਦੀ ਸਟਾਲ ਲੱਗਦੀ ਆ ਮੈਨੂੰ ਇਹ। ਕਿਹੜੀ? 19 ਨੰਬਰ, ਉਹਨਾਂ ਦੀ 19 ਨੰਬਰ ਆ।
ਇੱਥੇ ਦੇਖ ਲੈਨੇ ਆ।
ਇੱਥੋਂ ਤੋਂ ਸ਼ੁਰੂ ਆਇਆ।
ਆ
ਹੈ
ਜਿਹੜੀ ਉਹ ਨੀ ਦਿੰਦੇ ਵੇਖ ਕੀ ਵੇਟ ਚੜਾਉਣ ਵਾਸਤੇ ਉਹ ਰੱਖੀ ਵੇਟ।
ਉਹ ਵਾਲਾ। ਚੱਲ।
ਵੀ
ਆ ਫੁਲਕਾਰੀਆਂ ਨੇ,
ਬਰਬਰੀ ਦੇ ਆ ਬਰਬਰੀ ਦੇ
ਆ ਫੁਲਕਾਰੀ ਆ, ਆ ਟੂਲ ਦੀ ਫੁਲਕਾਰੀ ਆ, ਇਹ ਟੂਲ ਦੀ ਫੁਲਕਾਰੀ ਆ। ਕੀ ਪ੍ਰਾਈਸ ਹੈ ਇਹਦਾ ਜੀ?
ਲੱਗਿਆ ਹੋਇਆ 2500।
25। ਤੁਸੀਂ ਕਿੱਥੋਂ ਆਏ ਹੋ?
ਮਾਨਸਾ। ਮੈਂ ਨਹੀਂ ਕਰਦਾ, ਮੈਂ ਤਾਂ ਇਹਨਾਂ ਦਾ ਅਸਿਸਟੈਂਟ।
ਤੁਸੀਂ ਕਿੱਥੋਂ ਆਏ ਹੋ?
ਮਾਨਸਾ ਤੋਂ।
ਮਾਨਸਾ ਤੋਂ, ਠੀਕ ਹੈ ਜੀ।
ਹਾਂਜੀ।
ਕਿਵੇਂ ਮਿਲ ਰਿਹਾ ਰਿਸਪੌਂਸ ਬੁਢਲਾਡੇ ਆ ਕੇ?
ਰਿਸਪੌਂਸ ਬਹੁਤ ਵਧੀਆ ਜੀ।
ਬਹੁਤ ਵਧੀਆ, ਚਲੋ ਵਧੀਆ ਗੱਲ ਹੈ।
ਬਹੁਤ ਵਧੀਆ।
ਇਹ ਵੀ ਫੁਲਕਾਰੀ ਹੈ?
ਹਾਂਜੀ, ਇਹ ਫੁਲਕਾਰੀ ਹੈ ਜੀ।
ਆ ਸੂਟ
ਫੁਲਕਾਰੀਆਂ ਹੋਰ ਵੀ ਹੈਗੀਆਂ ਨੇ।
ਅੱਛਾ, ਫੁਲਕਾਰੀ।
ਆ ਸੂਟ
ਹਾਂਜੀ, ਇਹ ਸੂਟ ਨੇ ਚਨੌਨ ਚ 650 ਦੇ।
ਕੀ ਉਹ ਹੈ, ਕੀ ਕੱਪੜਾ ਚਨੂਨ?
ਚਨੂਨ, ਚਨੂਨ 650।
ਚਨੌਨ ਚਨੌਨ ਸੂਟ। ਹਾਂਜੀ।
ਹਾਂ, ਆਹ ਵਾਲੇ ਬਰਬਰੀ ਦੇ।
ਇਹ ਬਰਬਰੀ ਹੈ ਜੀ।
ਇਹ ਚ ਕਲਰ?
ਇਹ ਚ ਕਲਰ ਹੈਗੇ ਆ।
ਆ ਸੀ ਤਾਂ
ਆਹ
ਇਹ ਕ੍ਰਸ਼ ਹੈ।
ਇਹ ਪਲੇਨ ਕ੍ਰਸ਼ ਆ।
ਹਾਂਜੀ ਹਾਂਜੀ।
ਇਹਦਾ ਕੀ ਪ੍ਰਾਈਸ ਹੈ?
ਇਹ 1000 ਹੈ, ਇਹ 650। ਬਰਬਰੀ ਦਾ 1200।
ਇਹ ਪੂਰਾ ਸੂਟ ਆ ਕ੍ਰਸ਼ ਦਾ?
ਹਾਂ।
ਕਿੰਨਾ ਹੈ ਉਹ?
ਲਾਈਟ ਵੇਟ ਆ।
ਦੇਖੋ ਨਾ, ਆਹ ਵਾਲਾ ਦੇਖ।
1500।
ਇਹ ਕੀ ਹੋਇਆ?
ਇਹ ਸੈਲਫ ਦੇ ਵਿੱਚ ਸ਼ਿਮਰ ਹੈ, ਸ਼ਿਮਰ।
ਸ਼ਿਮਰ ਸੈਲਫ ਆ। ਇਹਦਾ ਕੀ ਪ੍ਰਾਈਸ ਵੀ?
1500।
1500।
ਬਾਕੀ ਇਹ ਕਲੇਰੀਆ ਫੁਲਕਾਰੀਆਂ।
ਬਹੁਤ ਸੋਹਣੀ ਕਲੈਕਸ਼ਨ ਆ ਸਾਰੀ। ਇਹ ਚ ਸਿੰਗਲ ਕਲਰ ਆ?
ਇਹ 'ਚ ਇੱਕ ਮਹਿਰੂਨ ਹੈ।
ਅੱਛਾ, ਇੱਕ ਮਿੰਟ। ਬਹੁਤ ਸੋਹਣੀ ਚੀਜ਼ ਆ। ਇਹ ਦੁਪੱਟੇ ਆ ਵਾਈਟ?
ਹਾਂਜੀ, ਵਾਈਟ। ਇਹਨਾਂ ਤੇ ਆਫਰ ਲਗਾਤੀ ਆਪਾਂ, ਜੇ ਦੋ ਲੈਂਦਾ ਕੋਈ ਤਾਂ 100 ਰੁਪਏ ਡਿਸਕਾਊਂਟ।
ਕਾਹਦੇ ਕਾਹਦੇ ਆ? ਪਿਓਰ ਦੇ?
ਮਸਲੀਨ ਦੇ, ਬਰਬਰੀ ਦੇ ਤੇ ਸੈਮੀ ਚਨੌਨ।
ਆਏ ਹੋ ਬਰਬਰੀ ਵਾਲਾ।
ਬਰਬਰੀ ਦਾ ਸੈਲਫ ਹੈ। ਆਹ ਵਾਲਾ ਮਸਲੀਨ।
ਕਿੰਨੇ ਦਾ? 1000 ਕੀ ਪ੍ਰਾਈਸ ਹੈ ਇੱਕ ਦਾ?
ਔਰਗੈਂਜ਼ਾ। ਇਹ ਤੁਹਾਨੂੰ 900 ਦੇ ਦੋ ਲੱਗ ਜਾਣਗੇ।
ਅੱਛਾ, 900 ਦੇ ਦੋ।
ਆਹ ਸ਼ਿਮਰ।
ਆਹ ਟਾਈਪ ਦੀ।
ਹਾਂ, ਸ਼ਿਮਰ।
ਆਹ ਟਾਈਪ ਦੀ ਆ ਨਾ? ਆਹ ਵਾਲਾ ਟਾਈਪ ਹੀ ਆ।
ਹਾਂਜੀ ਹਾਂਜੀ।
ਆ ਕਿਹੜਾ ਕਦੇ?
ਇਹ ਵੀ ਮਸਲੀਨ ਦੇ ਵਿੱਚ ਹੈ ਜੀ। ਇਹ ਕਈ ਤਰ੍ਹਾਂ ਦਾ ਜੀ ਔਰਗੈਂਜ਼ਾ।
ਸਾਨੂੰ ਇਹ ਵੰਡੇ ਨੂੰ ਸਹੀ ਬਣਤੇ ਪਏ ਤਾਂ ਅਸੀਂ ਬਣਤੇ ਦੇ ਰਹੇ ਹਾਂ।
ਔਰਗੈਂਜ਼ਾ।
ਇਹ
ਹੁਣ ਇਹ 1000 ਦੇ ਦੋ ਹੈ, ਇਹ ਨਹੀਂ।
ਮੈਨੂੰ ਤਾਂ ਆਹ ਵੀ ਦੁਪੱਟਾ ਬਹੁਤ ਸੋਹਣਾ ਲੱਗਿਆ।
ਇਹ ਵੀ ਦੁਪੱਟਾ
ਇਹਦਾ ਕੀ ਪ੍ਰਾਈਸ ਕਿਹਾ ਸੀ?
ਇਹ 600 ਦੇ ਦੋ।
ਇਹ ਵੀ
ਇਹ ਚ
Thank you, thank you. ਤੁਸੀਂ ਇੱਥੋਂ ਬੁਢਲਾਡਾ?
ਅਸੀਂ ਬੋਹਾ ਤੋਂ। ਅਸੀਂ ਮਾਨਸਾ ਵੀ ਗਏ ਸੀ, ਸ਼ਾਇਦ ਤੁਸੀਂ ਉੱਥੇ ਨਹੀਂ ਸੀ exhibition ਤੇ। ਹਰਦੀਪ ਕੌਰ ਤਾਲੀ। ਅੱਛਾ, ਤੁਸੀਂ ਖਾਨ ਹੋਗੇ। ਠੀਕ, ਓਕੇ।
SRAM।
ਹਾਂਜੀ। Okay, thank you.
ਹੁਣ ਲੱਗਣ
ਤੁਸੀਂ? ਹਾਂਜੀ।
ਮੈਂ ਵੀ ਹਰਗੁਣ ਦੀ ਮੰਮਾ।
ਅੱਛਾ ਅੱਛਾ, ਤੁਸੀਂ ਵੀ ਆਏ ਹੋਗੇ?
ਹਾਂਜੀ।
ਠੀਕ ਆ। ਅੱਛਾ, ਤੁਸੀਂ ਆਏ ਸਾਰਾ exhibition?
ਹਾਂਜੀ।
ਨਹੀਂ, ਸ਼ਾਪਿੰਗ ਤਾਂ ਨਹੀਂ ਕੀਤੀ, ਬੱਚਾ ਰੋਈ ਜਾ ਰਿਹਾ ਨਾਲ।
ਅੱਛਾ।
ਸਵਾਵਾਂਗੇ ਫਿਰ ਦੇਖਾਂਗੇ।
ਅੱਛਾ, ਹਰਗੁਣ ਨਹੀਂ ਆਇਆ ਨਾਲ?
ਨਹੀਂ ਦੀਦੀ, ਆਇਆ ਨਹੀਂ, ਤਾਂ ਘਰ ਸੀਗਾ।
ਉੱਤਮ ਵੀ ਨਹੀਂ ਆਇਆ, ਕਹਿੰਦਾ ਛੁੱਟੀ ਬਸ ਹੋ ਗਈ ਹੈ।
ਹਾਂਜੀ, ਘਰ ਸੀਗਾ।
ਹਰਗੁਣ ਦੇ ਮੰਮੀ ਆ, ਉੱਤਮ ਦਾ ਫਰੈਂਡ ਆ। ਇਹ ਮੇਰੇ ਸਿਸਟਰ ਨੇ।
ਹਾਂਜੀ, ਜਾਣਦੀ ਹਾਂ।
ਵਲੌਗ ਦੇਖਦੇ ਹੁੰਦੇ ਹੋ? ਠੀਕ ਹੈ, thank you.
ਜਾਣਦੀ ਹਾਂ ਮੈਂ। ਮੰਡੇਰਾ ਤੋਂ ਦੀਦੀ। ਅੱਛਾ, ਮੰਡੇਰਾ।
ਠੀਕ ਹੈ ਜੀ, ਠੀਕ ਹੈ। ਆਇਓ ਜਦੋਂ ਆਏ ਬੂਹਾ ਆਉਣੇ ਹੁੰਦੇ ਆ।
ਹਾਂਜੀ, ਹਾਂਜੀ।
ਜ਼ਰੂਰ ਆ ਕੇ ਜਾਇਓ।
ਠੀਕ ਹੈ ਜੀ।
ਸਤਿ ਸ਼੍ਰੀ ਅਕਾਲ। ਤੁਸੀਂ ਕਿੱਥੋਂ ਵੀਰ ਜੀ?
ਮੈਂ ਬੇਸਿਕਲੀ ਬੁਢਲਾਡਾ ਤੋਂ ਹੀ ਹਾਂ ਜੀ।
ਅੱਛਾ।
ਬਟ ਮੇਰਾ ਜਿਹੜਾ ਸ਼ੋਰੂਮ ਹੈ ਜੀ ਬਠਿੰਡਾ ਦੇ ਵਿੱਚ, ਨਵੀਂ ਓਪਨਿੰਗ ਕਰੀ ਹੈ ਮੈਂ।
ਅੱਛਾ, ਠੀਕ ਹੈ। ਸਤਿ ਸ਼੍ਰੀ ਅਕਾਲ ਜੀ।
ਬਠਿੰਡਾ ਦੇ ਨਾਮ ਤੇ ਸ਼ੋਰੂਮ ਹੈ।
ਠੀਕ ਹੈ ਜੀ। ਕੀ ਕਲੈਕਸ਼ਨ ਆਪਣੇ ਕੋਲ ਜਵੈਲਰੀ?
ਹਾਂਜੀ, ਜੁਐਲਰੀ ਜੀ ਮੇਰੇ ਕੋਲ ਮਤਲਬ ਸਿਲਵਰ ਬੇਸ ਜੁਐਲਰੀ ਹੈ ਜੀ, ਗੋਲਡ ਪਾਲਿਸ਼ ਵਾਲੀ।
ਓਕੇ।
ਮਤਲਬ ਹਰ ਆਈਟਮ ਇਹਦੇ ਵਿੱਚ ਅਵੇਲੇਬਲ ਆਪਣੇ ਕੋਲ ਇਸ ਟਾਈਮ। ਹਾਂ, ਟੌਪਸ ਹੋ ਗਏ, ਨੈਕਲੇਸ ਹੋ ਗਏ, ਈਅਰਿੰਗਸ ਹੋ ਗਏ, ਸਭ ਕੁਝ ਹੈ।
ਕਿਹੜੇ? ਹਾਂ।
ਹਾਂ, ਪਿਓਰ ਸਿਲਵਰ ਹੈ ਸਾਰੀ, ਨੀਚੇ ਦਾ ਬੇਸ ਹੈਗਾ ਜੀ, ਉੱਪਰ ਗੋਲਡ ਦੀ ਪਾਲਿਸ਼ ਕਰੀ ਹੋਈ ਹੈ।
ਕੋਈ ਖਰਾਬ ਹੋਣ ਦੀ ਸ਼ਿਕਾਇਤ ਵੀਰੇ?
ਕੁਝ ਵੀ ਨਹੀਂ ਹੈਗਾ ਜੀ, ਕੁਝ ਵੀ ਖਰਾਬ ਨਹੀਂ ਹੁੰਦਾ, ਮਤਲਬ rough and tough use jewellery ਹੈ ਆਪਣੇ ਕੋਲ।
ਹਾਂ, ਆਹ ਵੀ ਸੋਹਣੀ ਹੈ ਜੀ। ਆਹ ਪੇਅਰ ਕੱਢਿਓ ਜੀ। ਕੀ ਪ੍ਰਾਈਸ ਹੈ ਇਹਦਾ?
1200 ਰੁਪਏ ਦੀ ਰੇਂਜ ਦੇ ਵਿੱਚ ਹੈ ਜੀ।
1200, 1200 ਦੀ ਰੇਂਜ। ਤੁਸੀਂ ਫਸਟ ਟਾਈਮ ਆਏ ਹੋ exhibition 'ਚ?
ਹਾਂਜੀ, exhibition ਫਸਟ ਟਾਈਮ ਲਗਾਈ ਹੈ ਜੀ। ਉਹਦਾ ਮਤਲਬ ਫੈਮਿਲੀ ਬਿਜ਼ਨਸ ਸਾਡਾ ਬਹੁਤ ਪੁਰਾਣਾ ਹੈ ਇਹ।
ਅੱਛਾ।
exhibition ਅਸੀਂ ਫਸਟ ਟਾਈਮ ਲਗਾ ਰਹੇ ਹਾਂ।
ਵਧੀਆ ਰਿਸਪਾਂਸ ਮਿਲ ਰਿਹਾ?
ਬਹੁਤ ਅੱਛਾ ਰਿਸਪਾਂਸ ਮਿਲਿਆ ਜੀ, much better than expectation.
Thank you ਵੀਰੇ, ਮਿਲਦੇ ਆ ਫਿਰ।
ਬਿਲਕੁਲ।